ਮੇਰੇ ਨਾਲ ਜਲੰਧਰ ਤੋਂ ਵੀਡੀਓ ਕਾਲ ਤੇ ਨੇ ਰਾਕੇਸ਼ ਸ਼ਾਂਤੀਦੂਤ, ਮੇਰੇ ਪੱਤਰਕਾਰ ਸਾਥੀ ਨੇ। ਰਾਕੇਸ਼, ਨਮਸਕਾਰ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਰਾਕੇਸ਼, ਆਪਾਂ ਚੋਣਾਂ ਤੋਂ ਪਹਿਲੋਂ, ਵੋਟਾਂ ਤੋਂ ਪਹਿਲੋਂ ਗੱਲ ਕੀਤੀ ਸੀ ਔਰ ਹੁਣ ਰਿਜ਼ਲਟ ਆ ਗਏ ਆ। ਜਿਹੜੀ ਤੁਹਾਡੀ ਭਵਿੱਖਬਾਣੀ ਸੀ ਉਹ ਕਰੀਬ-ਕਰੀਬ ਠੀਕ ਹੋਈ ਆ। ਆਮ ਆਦਮੀ ਪਾਰਟੀ ਜਿੱਤੀ ਆ ਔਰ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਆ ਆਮ ਆਦਮੀ ਪਾਰਟੀ ਨੇ।
ਜੀ ਜੀ
ਲੇਕਿਨ ਜੋ ਅੰਦਾਜ਼ਾ ਸੀ ਕਿ ਕਾਂਗਰਸ ਔਰ ਭਾਜਪਾ ਕਾਫੀ ਸਖਤ ਮੁਕਾਬਲਾ ਦੇਣਗੇ, ਉਹ ਨਹੀਂ ਹੋਇਆ।
ਜੀ।
ਕੀ ਵਜ੍ਹਾ ਬਣੀ ਆ ਕਿ ਕਾਂਗਰਸ ਔਰ ਭਾਜਪਾ ਨੂੰ ਬਹੁਤ ਘੱਟ ਵੋਟਾਂ ਪਈਆਂ?
ਮੈਨੂੰ ਲੱਗਦਾ ਕਿ ਇੱਕ ਤਾਂ ਆਮ ਆਦਮੀ ਪਾਰਟੀ ਦਾ ਤਾਂ ਮੈਂ ਜ਼ਿਕਰ ਕੀਤਾ ਕਿ ਜਿੱਦਾਂ ਮਹਿੰਦਰ ਭਗਤ, ਜਿਹੜੇ ਆਪਾਂ ਅੱਗੇ ਵੀ ਡਿਸਕਸ ਕੀਤਾ ਸੀ ਇਸ ਗੱਲ ਦੇ ਉੱਤੇ ਕਿ ਮਹਿੰਦਰ ਭਗਤ ਬੀਜੇਪੀ ਦੇ ਉਹ ਲੀਡਰ ਸੀ ਜਿਹੜੇ ਅਸਲ 'ਚ ਇਸ ਕੰਸਟੀਚੁਐਂਸੀ ਦੇ ਵਿੱਚ ਬੀਜੇਪੀ ਕੋਲ ਇੱਕਮਾਤਰ ਲੀਡਰ ਨੇ।
ਹੂੰ ਹੂੰ
ਇਹ ਫੈਮਿਲੀ ਜਿਹੜੀ ਹੈਗੀ ਹੈ, ਸਟਰੋਂਗ ਲੀਡਰਸ਼ਿਪ ਜਿਹੜੀ, ਜਿਹਨੂੰ ਕਿ ਤਿੰਨ ਵਾਰੀ ਜਿੱਤੇ ਨੇ, ਮੰਤਰੀ ਵੀ ਰਹੇ ਨੇ।
ਹੂੰ
ਔਰ ਵੱਡੀ ਗੱਲ ਇਹ ਹੈ ਕਿ ਇਹ ਆਰਐਸਐਸ ਜਿਹੜਾ ਰਾਸ਼ਟਰੀ ਸਵੈਮ ਸੇਵਕ ਸੰਘ ਹੈ, ਉਹਦੇ ਕੈਡਰ ਦੇ ਵਿੱਚੋਂ ਆਏ ਪਰਿਵਾਰ ਦਾ।
ਹੂੰ ਹੂੰ ਅੱਛਾ।
ਔਰ ਇਹ ਇੱਕ ਅੱਛਾ, ਅਸੀਂ ਇਹ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਇੱਕ ਚਿਹਰੇ ਦੀ ਸਿਲੈਕਸ਼ਨ ਅੱਛੀ ਕੀਤੀ, ਜਿਹਨੂੰ ਪਾਰਟੀ ਦਾ ਧੱਕਾ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੱਲੋਂ ਆ ਕੇ ਧੱਕਾ ਕਹਿ ਲਓ ਜਾਂ ਜਿਹੜਾ ਉਹਨਾਂ ਨੇ ਆ ਕੇ ਕੈਂਪ ਕਰ ਦਿੱਤਾ ਮੁੱਖ ਮੰਤਰੀ ਨੇ ਪੂਰਾ ਓਨੇ ਸਮੇਂ ਲਈ ਆ ਕੇ
ਹੂੰ ਹੂੰ
ਲੋਕਾਂ ਨੂੰ ਜੋ ਵੀ ਮਤਲਬ ਸਰਕਾਰ ਦੇ ਸਤਰ ਦੇ ਉੱਤੇ ਹੋ ਸਕਦਾ ਉਹ ਕੀਤਾ, ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾਂ ਮਜਬੂਰੀ ਨਾਲ ਜਾਂ ਜਿਸ ਤਰੀਕੇ ਨਾਲ ਵੀ ਜੋੜਿਆ। ਇੱਕ ਤਾਂ ਇਹ ਪੱਖ ਹੈ ਵੱਡੀ ਜਿੱਤ ਦੇ ਮਗਰ।
ਹੂੰ ਜੀ।
ਦੂਸਰਾ ਇਹ ਹੈ ਕਿ ਜਿਹੜੀ ਇਸ ਦੌਰਾਨ ਜਿਹੜਾ ਬੀਜੇਪੀ ਦੇ ਕੈਂਡੀਡੇਟ ਦੇ ਉੱਪਰ ਹਮਲਾ ਕੀਤਾ ਮੰਤਰੀ ਨੇ ਆ ਕੇ ਪੂਰੇ ਉਹਨੂੰ, ਹਾਲਾਂਕਿ ਉਹ ਆਮ ਆਦਮੀ ਪਾਰਟੀ ਦੇ ਜਾਣ ਵਾਲੇ ਉਹ ਸੀ, ਉਹਨਾਂ ਨੇ ਪਹਿਲਾਂ ਟਿਕਟ ਦਿੱਤੀ ਸੀ, ਉਹਦੀ ਕ੍ਰਿਮੀਨਲ ਇਮੇਜ ਜਿਹੜੀ ਹੈ ਉਹਨੂੰ ਕ੍ਰੀਏਟ ਕੀਤੀ, ਉਹ ਕ੍ਰਿਮੀਨਲ ਹੈ, ਉਹਦੇ ਕੁਝ ਕੇਸਿਸ ਦਾ ਜ਼ਿਕਰ ਕੀਤਾ, ਕਈ ਕੁਝ ਕੀਤਾ, ਉਹ ਲੜਾਈ ਐਕਸਟ੍ਰੀਮ ਗਈ ਵੀ।
ਹੂੰ ਜੀ। ਹੂੰ ਹੂੰ
ਉਸ ਦੌਰਾਨ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਬੀਜੇਪੀ ਦੇ ਕੈਂਡੀਡੇਟ ਦੇ ਪ੍ਰਤੀ ਉਹਦੀ ਓਨੀ ਜਿਹੜੀ ਹੈ ਉਹ ਹਾਲਾਂਕਿ ਦਲੇਰੀ ਉਹਦੀ ਕਹਿ ਰਹੇ ਸੀ ਕਿ ਸੀਐਮ ਦੇ ਨਾਲ ਲੜ ਰਿਹਾ, ਸਾਰਾ ਕਰ ਰਿਹਾ, ਬਟ ਉਹ ਚੀਜ਼ ਉਹ ਕਰ ਨਹੀਂ ਪਾਏ ਜਿਹੜੀ ਬੀਜੇਪੀ, ਕਿਉਂਕਿ ਬੀਜੇਪੀ ਦੇ ਅਸਲ 'ਚ ਬੀਜੇਪੀ ਦੀ ਲੀਡਰਸ਼ਿਪ ਨੇ ਵੀ ਪੂਰੀ ਸਪੋਰਟ ਆਪਣੇ ਕੈਂਡੀਡੇਟ ਨੂੰ ਪਤਾ ਨਹੀਂ ਕਿਹੜੀਆਂ ਵਜ੍ਹਾ ਨਾਲ ਨਹੀਂ ਕੀਤੀ।
ਅੱਛਾ। ਹੂੰ ਅੱਛਾ।
ਔਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਸੀ ਮੈਡਮ ਸੁਰਿੰਦਰ ਕੌਰ, ਉਹਨਾਂ ਦੀ ਪ੍ਰੋਬਲਮ ਇਹ ਸੀ ਕਿ ਉਹ ਸੋਸ਼ਲੀ ਉਹਨੇ ਨੈਟਵਰਕਿੰਗ ਨਹੀਂ ਹੈਗੀ ਸੀ ਉਹਨਾਂ ਦੀ। ਉਹ ਕਾਉਂਸਲਰ ਜ਼ਰੂਰ ਰਹੇ ਸੀ ਪਰ
ਉਹ ਸਿਰਫ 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 ਉਹਨਾਂ ਦੇ ਵਾਰਡ ਦੇ ਲੋਕੀ ਉਹਨਾਂ ਨੂੰ ਸ਼ਾਇਦ ਜਾਣਦੇ ਹੋਣੇ, ਸਾਰੇ ਹਲਕੇ ਦੇ ਲੋਕ ਨਹੀਂ ਜਾਣਦੇ ਹੋਣੇ।
ਜੀ ਹਾਂ, ਹਾਂਜੀ ਹਾਂ, ਜਿੰਨੀ ਵੋਟ ਉਹਨਾਂ ਨੂੰ ਪਈ ਹੈ ਨਾ ਜੀ, ਉਹ ਸਿਰਫ ਇੱਕ ਹਲਕੇ। ਅੱਛਾ, ਬਾਕੀ ਜਿਹੜਾ ਅਸੀਂ ਜ਼ਿਕਰ ਕੀਤਾ ਸੀ ਉਹ ਸੀ ਜਿਹੜੀ ਉਹ ਕਬੀਰ ਪੰਥੀਆਂ ਦੀ ਜਾਂ ਭਗਤ ਬਰਾਦਰੀ ਦੀ ਜਿਹੜੀ ਇੱਕ ਜਗ੍ਹਾ ਬੈਠੀ ਵੋਟ ਆ 40-45 ਹਜ਼ਾਰ,
ਹਾਂ।
ਉਹਦੇ ਵਿੱਚੋਂ ਅਗਰ ਅਸੀਂ 50% ਪੋਲਿੰਗ ਗਿਣਦੇ ਆ ਹੋਈ ਹੈ, ਉਹਦੇ 55% ਦੀ ਪੋਲਿੰਗ ਹੋਈ ਹੈ, ਤੇ ਜਦੋਂ ਅਸੀਂ ਇਕੱਲੇ ਭਾਰਗੋ ਕੈਂਪ ਦਾ ਰਿਜ਼ਲਟ ਕੱਢਦੇ ਹਾਂ ਤਾਂ ਉਹਦੀ ਪੋਲਿੰਗ ਜਿਹੜੀ ਹੈ 60%, 70 ਦੇ ਨੇੜੇ ਹੁੰਦੀ ਪਈ ਹੈ, 70 ਦੇ ਨੇੜੇ ਗਈ ਹੈ।
ਸੋ ਕਹਿ ਸਕਦੇ ਹਾਂ ਵੀ ਭਗਤ ਜਿਹੜੀ ਭਾਈਚਾਰਾ ਵਾ, ਭਗਤ ਭਾਈਚਾਰਾ, ਉਹ ਡਟ ਕੇ ਨਾਲ ਖੜਿਆ ਵਾ ਮਹਿੰਦਰ ਭਗਤ ਦੇ। ਇਹ ਬੜਾ ਇੰਟਰਸਟਿੰਗ ਪੁਆਇੰਟ ਹੈ ਰਾਕੇਸ਼, ਮੈਂ ਇਹਦੇ ਤੇ ਡਵੈਲ ਕਰਨਾ ਚਾਹੁੰਦਾ।
ਤੀਸਰਾ
ਆਮ ਆਦਮੀ ਪਾਰਟੀ ਕਲੇਮ ਕਰ ਰਹੀ ਆ ਵੀ ਸਾਡੀ ਬੜੀ ਵੱਡੀ ਜਿੱਤ ਆ, ਲੇਕਿਨ ਕਿਉਂਕਿ ਜਿਹੜਾ ਭਗਤ ਪਰਿਵਾਰ ਆ ਉਹ ਮੇਰੇ ਖਿਆਲ 1995 97 ਤੋਂ ਭਾਜਪਾ ਦੇ ਨਾਲ ਆ, ਵੈਸੇ ਵੀ ਤੁਸੀਂ ਦੱਸਿਆ ਵੀ ਉਹ ਸੰਘ ਦੇ ਮੈਂਬਰ ਰਹੇ ਆ, ਤੇ ਇਹ ਫਿਰ ਇੱਕ ਤਰੀਕੇ ਨਾਲ ਜਿੰਨੀ ਕੁ ਜਿੱਤ ਆਮ ਆਦਮੀ ਦੀ ਪਾਰਟੀ ਆ, ਉਹ ਤੋਂ ਜ਼ਿਆਦਾ ਵੱਡੀ ਜਿੱਤ ਸ਼ਾਇਦ ਸੰਘ ਪਰਿਵਾਰ ਦੀ ਔਰ ਭਾਜਪਾ ਦੀ ਆ।
ਜੀ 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 ਸਟਿਲ ਹੈਗੇ ਨੇ। ਬੇਸਿਕਲੀ ਅਗਰ ਇਹ ਮੰਨ ਕੇ ਚੱਲਿਆ ਜਾਵੇ ਜੀ, ਦੇਖੋ ਪਹਿਲਾਂ ਵੀ ਜਦੋਂ ਇਹ ਅਲਾਇੰਸ ਲੜਦੇ ਸੀ ਤੇ ਅਕਾਲੀ ਦਲ ਦੇ ਨਾਲ, ਉਦੋਂ ਲੜ ਕੇ ਸਿੱਧੇ ਜਿੱਤਦੇ ਸੀ। ਅਗਰ ਹੁਣ ਇਹ ਕਲੇਮ ਕਰ ਰਹੇ, ਅਗਰ ਕਲੇਮ ਕਰ ਰਹੀ ਆਮ ਆਦਮੀ ਪਾਰਟੀ ਕਿ ਇਹ ਸਾਡੇ ਕੰਮ ਨੂੰ ਮੋਹਰ ਲਾਈ ਹੈ, ਤੇ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ 2 ਸਾਲ ਤੋਂ 2 ਸਾਲ ਕਰੀਬ ਹੋਣ ਜਾ ਰਹੇ ਆ ਕਿ ਉਹ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਕਰਾ ਸਕੇ।
ਹੂੰ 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 ਜੀ।
ਇਹ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਹੈਗੀ, ਇਹ ਮਹਿੰਦਰ ਭਗਤ ਨੇ ਜਿਹੜਾ ਭਗਵੰਤ ਮਾਨ ਦੀ ਤੁਸੀਂ ਕਹਿ ਲਓ ਕਿ ਲਾਜ ਰੱਖ ਲਈ।
ਮੈਨੂੰ ਇਹ ਦੱਸੋ, ਮਹਿੰਦਰ ਭਗਤ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਕੋਈ ਪ੍ਰੋਮਿਸ ਵੀ ਕੀਤਾ ਗਿਆ ਵਾ ਭਗਵੰਤ ਮਾਨ ਵੱਲੋਂ ਵੀ ਜੇ ਜਿੱਤ ਗਿਆ ਤੇ ਇਹਨੂੰ ਅਸੀਂ ਮੰਤਰੀ ਬਣਾਵਾਂਗੇ?
ਦੇਖੋ, ਉਹ ਤਾਂ ਭਗਵੰਤ ਮਾਨ ਨੇ ਆਪਣੇ ਇਲੈਕਸ਼ਨ ਜਿਹੜੀ ਕੰਪੇਨ ਦੇ ਦੌਰਾਨ ਜਗ੍ਹਾ ਜਗ੍ਹਾ ਕਿਹਾ ਸੀ ਕਿ ਤੁਸੀਂ ਇਹਨੂੰ ਇਹ ਵਾਲੀ ਪੌੜੀ ਚੜਾਓ ਤੇ ਮੰਤਰੀ ਵਾਲੀ ਪੌੜੀ ਇਹਨੂੰ ਮੈਂ ਚੜਾਵਾਂ।
ਹੂੰ
ਉਹ ਸੰਕੇਤਕ ਉਹਨਾਂ ਨੇ ਇਹ ਚੀਜ਼ਾਂ ਕਹੀਆਂ ਸੀ।
ਅੱਛਾ, ਓਕੇ।
ਤੇ ਵੈਸੇ ਹੁਣ ਸੋਰਸਸ ਤੋਂ ਨਿਕਲ ਕੇ ਗੱਲ ਆ ਰਹੀ ਹੈ ਕਿ ਵੀ ਸ਼ਾਇਦ ਮਹਿੰਦਰ ਭਗਤ ਨੂੰ ਜਿਹੜਾ ਹੈ ਉਹ ਰਾਜ ਮੰਤਰੀ ਬਣਾਉਣ ਦੀ ਕੋਈ ਗੱਲ ਚੱਲ ਰਹੀ ਹੈ ਕਿ ਪਰ ਉਹ ਰਾਜ ਮੰਤਰੀ ਦੇ ਉੱਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਬਹੁਤ ਸੰਤੁਸ਼ਟੀ ਨਹੀਂ ਹੋਏਗੀ, ਕਿਉਂਕਿ ਉਹ ਅਗਰ ਉਸ ਦੇ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਉਹਨਾਂ ਦੇ ਪਿਤਾ ਜੀ ਕੈਬਨਿਟ ਮਿਨਿਸਟਰ ਰਹੇ ਨੇ, ਲੋਕਲ ਬੋਡੀ ਦੇ ਮਿਨਿਸਟਰ ਰਹੇ ਨੇ,
ਹੂੰ ਹੂੰ ਰਾਈਟ। ਹੂੰ ਹੂੰ
ਤਾਂ ਉਹ ਫਿਊਚਰ 'ਚ ਇਹਨੂੰ ਲੈ ਕੇ ਇਸ ਗੱਲ ਨੂੰ ਲੈ ਕੇ ਵੀ ਅਸੰਤੁਸ਼ਟੀ ਦੂਜੀ ਇਹ ਚੀਜ਼ਾਂ ਉੱਭਰ ਸਕਦੀਆਂ।
ਓਕੇ ਰਾਕੇਸ਼, thank you, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।